ਡੇਰਾ ਬਾਬਾ ਨਾਨਕ ਦੇ ਵਿੱਚ ਲੋਕ ਸਭਾ ਦੀ ਇਲੈਕਸ਼ਨ ਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜੀ ਇੱਥੋਂ ਐਮਪੀ ਬਣੇ, ਇਸ ਕਰਕੇ ਇਹ ਸੀਟ ਖਾਲੀ ਹੋ ਗਈ। ਜਿਮਨੀ ਚੋਣ ਪਤਾ ਨਹੀਂ ਕਿਹੜੇ ਟਾਈਮ ਤੇ ਚੋਣ ਕਮਿਸ਼ਨ ਦਾ ਅਧਿਕਾਰ ਖੇਤਰ ਹੈ, ਪਤਾ ਨਹੀਂ ਕਦੋਂ ਅਨਾਉਂਸ ਕਰ ਦੇਣ। ਅਸੀਂ ਪਾਰਟੀ ਨੇ 22 ਦੀ ਇਲੈਕਸ਼ਨ ਵੀ ਲੜੀ ਸੀ, 24 ਦੀ ਇਲੈਕਸ਼ਨ ਵੀ ਬਹੁਤ ਵੋਟ ਪਈ ਹੈ। ਅਸੀਂ ਆਮ ਆਦਮੀ ਪਾਰਟੀ ਦੇ ਅੱਜ ਸਾਰੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ ਔਰ ਆਪਣੀ ਸਮਝ ਲਓ ਕਿ ਚੋਣ ਮੁਹਿੰਮ ਸ਼ੁਰੂ ਕਰਤੀ ਹੈ ਔਰ ਅਸੀਂ ਇਹ ਸੀਟ ਜਿਹੜੀ ਵੱਡੀ ਲੀਡ ਨਾਲ ਜਿੱਤਾਂਗੇ, ਜਿੱਦਾਂ ਜਨਵਰੀ ਤੋਂ ਜਿੱਤਾਂਗੇ।
ਕੈਂਡੀਡੇਟ ਕਲੀਅਰ ਹੈ ਜੀ?
ਕੈਂਡੀਡੇਟ ਜਲਦੀ ਪਾਰਟੀ ਕਲੀਅਰ, ਪਾਰਟੀ ਸਰਵੇ ਕਰ ਰਹੀ।
ਜੀ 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 ਇੱਥੇ ਨਾ ਬੜੇ ਸ਼ੰਕੇ ਖੜੇ ਹੋ ਰਹੇ ਨੇ।
ਮੈਂ ਬੋਲਿਆ ਵੀ ਹੈ, ਕੈਂਡੀਡੇਟ ਪਾਰਟੀ 'ਚ ਹੋਊਗਾ। ਕੋਈ ਸ਼ੰਕਾ ਨਹੀਂ ਗਾ, ਕੋਈ ਸ਼ੰਕਾ ਨਹੀਂ, ਕੋਈ ਸ਼ੰਕਾ ਨਹੀਂ। ਪਾਰਟੀ ਨੇ ਪਾਰਟੀ ਚੋਂ ਹੀ ਟਿਕਟ ਦੇਣੀ ਹੈ ਔਰ ਪਾਰਟੀ ਆਪਣਾ ਸਰਵੇ ਕਰ ਰਹੀ। ਪਾਰਟੀ ਨੂੰ ਜਿਹੜਾ ਬੰਦਾ ਲੱਗਾ ਕਿ ਆ ਬੰਦਾ ਜਿੱਤ ਸਕਦਾ, ਉਹਨੂੰ ਅਸੀਂ ਟਿਕਟ ਦੇਵਾਂਗੇ।
ਸਰ, ਇੱਕ ਜਿਹੜੇ ਨੇ ਉਹਨਾਂ ਦਾ ਜਿਹੜਾ ਹੁਣ ਬਿਆਨ ਹੈ ਇੱਕ ਵਾਇਰਲ ਹੋ ਚੁੱਕਿਆ ਬਹੁਤ ਜ਼ਿਆਦਾ ਵੀਡੀਓ, ਅਕਾਲੀ ਦਲ ਉਹਦੇ ਤੇ ਸਖਤ ਆਏ ਨੇ। ਉਹਨਾਂ ਦਾ ਕਹਿਣਾ ਹੈਗਾ ਕਿ ਅਕਾਲੀ ਦਲ ਦੀ ਜਿਹੜੀ ਹੈ ਬੜ੍ਹਤ ਨੂੰ ਦੇਖ ਕੇ ਤੁਸੀਂ ਹੁਣ ਨਾ ਤਾਂ ਬੇਅਦਬੀ ਦੇ ਉੱਤੇ ਕੁਝ ਕਰ ਸਕੇ, ਨਾ ਨਸ਼ੇ ਤੇ ਕੁਝ ਕਰ ਸਕੇ ਤੇ ਹੁਣ ਸਾਰਾ
ਪ੍ਰਦੀਪ ਕਲੇਰ ਕੀ ਕਹਿੰਦਾ, ਕੀ ਨਹੀਂ ਕਹਿੰਦਾ। ਅਕਾਲੀ ਦਲ ਪੰਜਾਬ ਤੋਂ ਖਤਮ ਹੋ ਗਿਆ।
ਠੀਕ ਹੈ।
ਅਕਾਲੀ ਦਲ ਦੀ ਕਿਤੇ ਹੋਂਦ ਨਹੀਂ ਰਹੀ। ਜਿਹੜੇ ਅਕਾਲੀ ਦਲ ਨੂੰ 4-400 ਵੋਟ ਪੈਣ ਡਈ ਇਸ ਹਲਕੇ 'ਚ, ਉਹਨੂੰ ਤੁਸੀਂ ਅਕਾਲੀ ਦਲ ਸਮਝਦੇ ਹੋ? ਅਕਾਲੀ ਦਲ ਪੰਜਾਬ ਦੇ ਲੋਕਾਂ ਨੇ ਰੱਦ ਕਰ ਦਿੱਤਾ। ਸਮਝੇ ਕਿ ਨਹੀਂ? ਮੈਂ ਉੱਥੇ ਬੋਲਿਆ ਸੀ, ਜੋ ਕਹਿ ਗਿਆ ਸੀ ਅਸੀਂ ਉਹ ਬਹੁਤ ਸਾਰੇ ਮੁੱਦੇ ਹੱਲ ਕਰ, ਜਿਹੜੇ ਰਹਿੰਦੇ ਆ ਉਹ ਬਾਕੀ ਮੁੱਦੇ ਹੁਣ ਅਸੀਂ ਹੱਲ ਕਰ ਰਹੇ ਹਾਂ।
ਨਸ਼ਾ
ਸਰ, ਇੱਕ ਸੋਸ਼ਲ
ਮੈਂ ਕਿਹਾ ਹਰ ਚੀਜ਼ ਮੈਂ ਕਿਹਾ ਸਰ ਜੀ, ਸਾਰੀ ਚੀਜ਼ ਮੈਂ ਤੁਹਾਨੂੰ ਕਿਹਾ।
ਧਾਲੀਵਾਲ ਸਾਹਿਬ, ਪਲੀਜ਼। ਵੀ ਦੋ ਚੀਜ਼ਾਂ ਨੇ, ਜਿਹਨੂੰ ਨਸ਼ੇ ਨੂੰ ਲੈ ਕੇ ਪਬਲਿਕ ਦੇ ਵਿੱਚ ਅਸੀਂ ਜਾਈਏ ਨਾ ਜੀ, ਤੇ ਮੀਡੀਆ ਦੇ ਸਾਹਮਣੇ ਬਹੁਤ ਚੀਜ਼ਾਂ
ਸਰ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਜੀ।
ਮੇਰਾ ਆਪਣਾ ਭਤੀਜਾ ਨਸ਼ੇ ਨਾਲ ਮਰਿਆ। ਸੁਣ, ਅਸੀਂ ਨਸ਼ੇ ਦੀ ਲੜਾਈ ਲੜਦੇ, ਕੀ ਉਹਦੀਆਂ ਪ੍ਰੋਬਲਮਾਂ ਨੇ, ਹੋਮ ਡਿਪਾਰਟਮੈਂਟ ਕੀ ਕਰ ਰਿਹਾ, ਅਸੀਂ ਕਰ ਰਿਹਾ, ਮੈਂ ਇੱਥੇ ਨਹੀਂ ਬੋਲ ਸਕਦਾ, ਪਰ ਤੁਹਾਨੂੰ ਪਤਾ ਸੀਐਮ ਸਾਹਿਬ ਨੇ ਕਿਹਾ 31 ਦਸੰਬਰ ਤੱਕ ਅਸੀਂ
ਬੇਅਦਬੀ ਤੇ ਹੀ ਇਹ ਸਰਕਾਰ ਆਈ ਸੀ।
ਮੈਂ ਕਿਹਾ ਸਭ ਕੁਝ ਹੋ ਸਰ ਜੀ, ਜੋ ਕੁਝ ਕਿਹਾ ਅਸੀਂ ਅੱਧਿਓਂ ਜ਼ਿਆਦਾ ਪੂਰਾ ਕਰਤਾ, ਬਾਕੀ 2.5 ਸਾਲ ਪਏ ਯਾਰ, 2.75 ਸਾਲ ਪਏ।
ਬੇਅਦਬੀ ਤੇ ਹੀ ਸਰਕਾਰ ਆਈ ਸੀ।
ਸਰ, ਇੱਕ ਸੋਚ ਸਰ ਇੱਕ ਇੱਕ ਸਰ, ਇੱਕ ਸਰ ਸੋਸ਼ਲ ਮੀਡੀਆ ਤੇ ਇੱਕ ਆਪਣਾ ਵਾਇਰਲ ਹੋ ਰਹੀ ਹੈ ਪੋਸਟ, ਰਵੀ ਕਰਨ ਦੀ ਡੀਲ ਚੱਲਣ ਦੀ ਹੈ 15 ਕਰੋੜ ਰੁਪਏ ਇੱਕ ਕੋਠੀ ਦੀ।
ਮੈਂ ਕਿਹਾ ਜੀ ਸਭ ਕੁਝ ਹੱਲ ਕਰ
ਸਰ, ਉਹ ਕੀ ਹੈਗਾ, ਥੋੜੀ ਸਪਸ਼ਟ ਕਰਕੇ ਜੋ ਵੀ ਰਵੀ ਕਰਨ ਜਿਹੜਾ ਪਾਰਟੀ ਸ਼ਾਮਲ ਹੋ ਰਿਹਾ, 15 ਕਰੋੜ ਰੁਪਇਆ ਤੇ ਇੱਕ ਕੋਠੀ ਦੀ ਮਤਲਬ ਹੋ ਰਹੀ ਹੈ।
ਉਹ ਜਾਣਦੇ ਯਾਰ, ਕਿਹੜੀਆਂ ਗੱਲਾਂ ਕਰੀ।
ਧਾਲੀਵਾਲ ਪੈਲਸ ਦੇ ਵਿੱਚ ਤੇ ਜਿਹੜੇ ਆਮ ਆਦਮੀ ਪਾਰਟੀ ਦੇ ਇੰਚਾਰਜ ਲਾਏ ਨੇ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦੇ ਨਾਲ ਕੋ ਇੰਚਾਰਜ ਅਮਰਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਦੀ ਅਗਵਾਈ 'ਚ ਜਿਹੜੀ ਇਹ ਮੀਟਿੰਗ ਹੋਈ ਆ। ਲੋਕਾਂ 'ਚ ਬੜਾ ਉਤਸ਼ਾਹ ਵਾ ਜਿਮਨੀ ਚੋਣ ਨੂੰ ਲੈ ਕੇ। ਕੁਲਦੀਪ ਸਿੰਘ ਧਾਲੀਵਾਲ ਨੇ ਸਟੇਜ ਤੇ ਇੱਕ ਮੈਸੇਜ ਦੇ ਦਿੱਤਾ ਕਿ ਇਸ ਵਾਰ 30,000 ਦੀ ਲੀਡ ਤੇ ਜਿਹੜੀ ਜਿਮਨੀ ਚੋਣ ਡੇਰਾ ਬਾਬਾ ਨਾਨਕ ਦੀ ਜਿੱਤਣੀ ਆਮ ਆਦਮੀ ਪਾਰਟੀ ਨੇ।
ਸਰ, ਕੈਂਡੀਡੇਟ ਕਲੀਅਰ ਨਹੀਂ ਕਰਕੇ ਗਏ ਜੀ, ਕੈਂਡੀਡੇਟ ਨਹੀਂ ਕਲੀਅਰ ਨਹੀਂ ਕਰਕੇ ਗਏ।
ਕੈਂਡੀਡੇਟ ਜਿਹੜਾ ਆਮ ਆਦਮੀ ਪਾਰਟੀ ਜਿਹੜਾ ਵਾ ਉਹ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਬੰਦਾ ਆਉਣਾ। ਜਿਹੜੀਆਂ ਅਫਵਾਹਾਂ ਸੀਗੀਆਂ, ਬਿਲਕੁਲ ਉਹਨਾਂ ਕਲੀਅਰ ਕਰ ਦਿੱਤੀ ਅੱਜ ਅਫਵਾਹ ਕਿ ਆਮ ਆਦਮੀ ਪਾਰਟੀ ਦੇ ਵਿੱਚ ਹੀ ਕੋਈ ਬੰਦਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਜਿਹੜਾ ਵਾ ਉਮੀਦਵਾਰ ਜਿਹੜਾ ਵਾ ਉਹ ਡੇਰਾ ਬਾਬਾ ਨਾਨਕ ਚ ਮਿਲ।
ਰੰਧਾਵਾ, ਕਈਆਂ ਨੂੰ ਹੋ ਸਕਦਾ ਰਾਤ ਨੂੰ ਕੋਈ ਦੌਰਾ ਵੀ ਪੈ ਜੇ, ਤੁਹਾਡਾ ਕੀ?
ਦੌਰਾ ਪੈ ਜਾਏਗਾ ਤਾਂ ਮੈਨੂੰ ਫੋਨ ਕਰ ਦੇਣਾ, ਸਾਡੇ ਕੋਲ ਇਲਾਜ ਵੀ ਹੈਗਾ ਦੌਰੇ ਦਾ, ਅਸੀਂ ਉਹਦਾ ਵੀ ਕਰਨ ਜਾਂਦੇ ਹਾਂ।
ਜੀ ਜੀ ਜੀ
ਇਸ ਕਰਕੇ ਇਹ ਲੋਕਾਂ ਦਾ ਉਤਸ਼ਾਹ ਵਾ। ਇੰਨੀ ਗਰਮੀ 'ਚ ਇੱਕ ਛੋਟਾ ਜਿਹਾ ਪ੍ਰੋਗਰਾਮ ਸੀਗਾ, ਆਪਾਂ ਅੰਦਰ ਪੈਲਸ 'ਚ ਰੱਖਿਆ ਵੀ ਚਲੋ 400-500-700 ਕੁਰਸੀ ਲਾਈ। ਜਦੋਂ ਆਪਾਂ ਆਣ ਕੇ ਦੇਖਿਆ ਕਿ ਸਾਰਾ ਬਾਹਰ ਆਈ, ਇੱਕਦਮ ਸਾਰਾ ਸਿਸਟਮ ਚੇਂਜ ਕਰਕੇ ਬਾਹਰ ਲਿਆਂਦਾ। ਇਹ ਤੋਂ ਇੱਕ ਅੰਦਾਜ਼ਾ ਲਾ ਸਕਦਾ ਲੋਕਾਂ 'ਚ ਕਿੰਨਾ ਵੱਡਾ ਉਤਸ਼ਾਹ ਜਿਮਨੀ ਚੋਣ ਨੂੰ ਲੈ ਕੇ।
ਜੀ।
ਤੇ ਡੇਰਾ ਬਾਬਾ ਨਾਨਕ ਵਾਲਿਆਂ ਨੇ ਇਹ ਜਿਮਨੀ ਚੋਣ ਇੱਕ ਬੜਾ ਕਿਸੇ ਕਿਸਮਤ ਨਾਲ ਹੀ ਕਿਸੇ ਇਲੈਕਸ਼ਨ ਆਉਂਦਾ ਦੁਬਾਰਾ ਕਿਸੇ ਹਲਕੇ 'ਚ, ਉਹ ਵੀ ਸਰਕਾਰ ਦੇ ਹੁੰਦਿਆਂ ਜਿਮਨੀ ਚੋਣ ਆਉਣੀ ਹੈ ਤੇ ਲੋਕਾਂ 'ਚ ਬੜਾ ਵੱਡਾ ਥਾ, ਬੜੀ ਮਦਦ ਨਹੀਂ ਜਿਤਾਉਣੀ ਵੀ ਹੈ।
ਜੀ। ਜੀ। ਅੱਛਾ ਰੰਧਾਵਾ ਸਾਹਿਬ, ਵਾਰੀ ਨਾ ਸਟੈਪ ਬਾਈ ਸਟੈਪ ਬੰਦਾ ਬੰਦਾ ਅੱਗੇ ਵਧਦਾ, ਪ੍ਰੈਕਟਿਸ ਹੁੰਦੀ ਹੈ। ਛਾਲ ਨਾਲ ਹੋਇਆ ਕਿ ਦੂਜੀ ਛਾਲ ਤੁਹਾਡੀ ਵੱਡੀ, ਤੀਜੀ ਛਾਲ ਤੁਹਾਨੂੰ ਤੁਹਾਡੀ ਸਰਕਾਰ 'ਚ ਹੀ ਮਿਲ ਚੱਲੀ ਹੈ ਹੁਣ ਯਾਰ ਕੀ ਫਿਰ ਖਾੜਾ ਟੱਪ ਜਾਓ।
ਦੇਖੋ, ਮੈਂ ਮਿਹਨਤ ਲਗਭਗ ਪਿਛਲੇ 3-4 ਸਾਲ ਤੋਂ ਲਗਾਤਾਰ ਆਮ ਆਦਮੀ ਪਾਰਟੀ ਲਈ ਮਿਹਨਤ ਕਰਦਾ।
ਠੀਕ ਹੈ।
ਮੇਰੀ ਮਿਹਨਤ ਨੂੰ ਵੇਖ ਕੇ 22 ਚ ਵੀ ਪਾਰਟੀ ਨੇ ਮੈਨੂੰ ਟਿਕਟ ਦੇ ਦਿੱਤੀ। ਉਹਦੇ ਵਿੱਚ ਰਿਜ਼ਲਟ ਤੁਹਾਡੇ ਸਾਹਮਣੇ, 31,000 ਦੇ ਲਗਭਗ ਮੈਨੂੰ ਵੋਟ ਪਈ। ਮੈਂ ਮਿਹਨਤ ਕਰਦਾ ਰਿਹਾ, ਉਹਦਾ ਨਤੀਜਾ ਜੇ ਕਿ ਮੈਂ 44,000 ਦੇ ਕਰੀਬ ਜਿਹੜੀ ਆ ਵੋਟ ਆਮ ਆਦਮੀ ਪਾਰਟੀ ਨੂੰ ਡੇਰਾ ਬਾਬਾ ਨਾਨਕ ਹਲਕੇ ਚੋਂ ਮਿਲੀ ਆ। ਮੇਰੇ ਖਿਆਲ ਨਾਲ ਜੇ ਮੈਂ ਕਹਾਂ ਕਿ ਲੋਕ ਸਭਾ ਹਲਕਾ ਗੁਰਦਾਸਪੁਰ ਤੇ ਅੰਮ੍ਰਿਤਸਰ ਸਾਰੇ ਮਾਝੇ ਤੋਂ ਸਭ ਤੋਂ ਵੱਧ ਵੋਟ ਆਮ ਆਦਮੀ ਪਾਰਟੀ ਨੂੰ 44,000 ਡੇਰਾ ਬਾਬਾ ਨਾਨਕ ਚੋਂ ਮਿਲੀ ਆ। ਇਸ ਕਰਕੇ ਜਿਨ੍ਹਾਂ ਨੇ 44,000 ਵੋਟ ਪਾਈ ਹੈ, ਜਿਮਨੀ ਚੋਣ ਚ ਕੋਈ ਨਵਾਂ ਹੀ ਕਰਕੇ ਉਤਾਂ।
ਅੱਛਾ, ਕਹਿੰਦੇ ਲੋਹਾ ਲੋਹੇ ਨੂੰ ਕੱਟਦਾ, ਦੂਜੇ ਬੰਨੇ ਵੀ ਰੰਧਾਵਾ, ਇੱਧਰ ਵੀ ਰੰਧਾਵਾ, ਕਿਵੇਂ?
ਜਦੋਂ ਲੋਹੇ ਨਾਲ ਲੋਹਾ ਖਹਿੰਦਾ ਅੱਗ, ਜਦੋਂ ਲੋਹੇ ਨਾਲ ਲੋਹਾ ਖਹਿੰਦਾ ਅੱਗ ਨਿਕਲਦੀ ਹੈ, ਤੇ ਜਦੋਂ ਅੱਗ ਨਿਕਲਦੀ ਫਿਰ ਪਤਾ ਲੱਗਣਾ ਕੀ ਬਣਨਾ।